AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਇਸ ਵੇਲੇ ਲੈ ਕੇ ਆਇਆ ਹਾਂ ਉਸ ਸਪੌਟ ਦੇ ਉੱਤੇ ਜਿੱਥੇ ਕਿ ਕੱਲ ਰਾਤ ਨੂੰ, ਬੀਤੀ ਰਾਤ ਇੱਕ ਲੜਾਈ ਹੋਈ, ਜਿਸ ਇਸ ਵੇਲੇ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਚੁੱਕੀ ਹੈ। ਅਸੀਂ ਤੁਹਾਨੂੰ ਦਿਖਾ ਦਈਏ ਸਪੌਟ ਮੈਂ ਇਸ ਜਗ੍ਹਾ ਤੇ ਲੜਾਈ ਹੋਈ ਸੀ। ਉਸ ਤੋਂ ਪਹਿਲਾਂ ਉਹ ਬੰਦੇ ਜਿਨ੍ਹਾਂ ਨੇ ਇਹ ਸਾਰਾ ਕੰਮ ਕੀਤਾ, ਉਹ ਕਿਸ ਗੱਡੀ ਤੇ ਆਏ, ਉਹ ਗੱਡੀ ਦਿਖਾਉਣ ਜਾ ਰਹੇ ਹਾਂ। ਆਓ ਤੁਸੀਂ ਮੇਰੇ ਨਾਲ, ਮੈਂ ਤੁਹਾਨੂੰ ਦੱਸਦਾ। ਇਸ ਵੇਲੇ ਪੁਲਿਸ ਵੀ ਜਿਹੜੀ ਹੈ ਇਸੇ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸਾਹਮਣੇ ਪੁਲਿਸ ਦੀ ਗੱਡੀ ਵੀ ਜਾ ਰਹੀ ਹੈ। ਇਹ ਸਾਰਾ ਮਾਮਲਾ ਤੁਸੀਂ ਪਹਿਲਾਂ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਆਖਰ ਉਸ ਨੌਜਵਾਨ ਨੂੰ ਜਿਸ ਨੂੰ ਮਾਰਿਆ ਗਿਆ ਹੈ, ਜਿਸ ਨੂੰ ਵੱਢਿਆ ਗਿਆ ਹੈ, ਕਹਿੰਦੇ ਨੇ ਕਿ ਉਹਦਾ ਗੁੱਟ ਲਾਹ ਕੇ ਲੈ ਗਏ ਨੇ, ਉਸ ਗੁੱਟ ਦੀ ਕੀ ਕਹਾਣੀ ਰਹੀ, ਕਿਹਨੇ ਵੱਢਿਆ, ਕਿਸ ਤਰ੍ਹਾਂ ਵੱਢਿਆ, ਕਿਹੜਾ ਸਪੌਟ ਸੀ। Kulbir Bhagat ਸਨ ਆਫ ਭੂਸ਼ਣ ਲਾਲ Langotian ਦਾ ਰਹਿਣ ਵਾਲਾ, ਜਿਹਨੂੰ ਬੀਤੀ ਰਾਤ ਨੂੰ ਇਸੇ ਜਗ੍ਹਾ ਦੇ ਉੱਤੇ, ਉਸੇ ਸਪਾਟ ਤੇ ਅਸੀਂ ਆਏ ਹਾਂ ਜਿੱਥੇ ਵੱਢਿਆ ਗਿਆ। ਪੁਲਿਸ ਪਾਰਟੀ ਇਸ ਵੇਲੇ ਮੌਕੇ ਤੇ ਪਹੁੰਚੀ ਹੋਈ ਹੈ ਔਰ ਤੁਸੀਂ ਦੇਖ ਰਹੇ ਹੋ ਉਹ ਗੱਡੀ ਜਿਸ ਨੂੰ ਕ੍ਰਾਈਮ ਦੇ ਲਈ ਯੂਜ਼ ਕੀਤਾ ਗਿਆ, ਉਸ ਗੱਡੀ ਨੂੰ ਹੁਣ ਟੋ ਕਰਕੇ ਜਿਹੜੀ ਹੈ ਪੁਲਿਸ ਜਿਹੜੀ ਹੈ ਉਹ ਲੈ ਕੇ ਜਾ ਰਹੀ ਹੈ। ਉਹ ਤੁਹਾਨੂੰ ਦੱਸ ਦਈਏ ਤਸਵੀਰਾਂ ਨਾਲ ਦੇ ਨਾਲ ਔਰ ਉਸ ਸਪੌਟ ਤੇ ਵੀ ਤੁਹਾਨੂੰ ਲੈ ਕੇ ਜਾਵਾਂਗੇ ਜਿੱਥੇ ਇਹ ਸਾਰਾ ਮਾਮਲਾ ਹੋਇਆ। ਇਹ ਇਸ ਵੇਲੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਪੁਲਿਸ ਜਿਹੜੀ ਹੈ ਉਸ ਗੱਡੀ ਨੂੰ ਜਿਹੜੀ ਕ੍ਰਾਈਮ ਦੇ ਵਿੱਚ ਯੂਜ਼ ਕੀਤੀ ਗਈ ਉਹ ਆਲਟੋ ਕਾਰ, ਉਸ ਨੂੰ ਜਿਹੜਾ ਹੈ ਪੁਲਿਸ ਟੋ ਕਰਕੇ ਲੈ ਕੇ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਮੈਂ ਨਾਲ ਦੇ ਨਾਲ ਦਿਖਾਵਾਂਗਾ। ਹੁਣ ਇਸ ਵੇਲੇ ਪੁਲਿਸ ਪਾਰਟੀ ਜਿਹੜੀ ਇਸ ਵੇਲੇ ਪਹੁੰਚ ਚੁੱਕੀ ਹੈ ਸਪੌਟ ਦੇ ਉੱਤੇ ਔਰ ਫਿਰ ਤੁਹਾਨੂੰ ਪੂਰਾ ਦੱਸਾਂਗਾ ਵੀ ਕਿ ਆਖਰਕਾਰ ਉਹ ਕਿਸ ਤਰੀਕੇ ਦੇ ਨਾਲ ਉਸ ਬੰਦੇ ਦੇ ਉੱਤੇ ਹਮਲਾ ਕੀਤਾ ਗਿਆ, ਕਿਵੇਂ ਉਹਨੂੰ ਦੌੜਾ ਦੌੜਾ ਕੇ ਜਿਹੜਾ ਹੈ ਉਹ ਵੱਢਿਆ ਗਿਆ। ਸ਼ੀਸ਼ਾ ਇਹਦਾ ਫਰੰਟ ਟੁੱਟਿਆ ਹੋਇਆ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ। ਮਗਰ ਜਿੱਥੇ ਤੱਕ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਖਬਰ ਮਿਲੀ ਹੈ, ਇਹਦੀ ਕੜੀ ਤੁਹਾਨੂੰ ਮੈਂ ਪਿੱਛੇ ਲੈ ਜਾਵਾਂ ਕੁਝ ਸਮਾਂ ਪਹਿਲਾਂ, ਤਾਂ ਸਭ ਤੋਂ ਪਹਿਲਾਂ ਅਰਨੀਆ ਦੇ ਵਿੱਚ ਇੱਕ ਆਪਸ ਦੇ ਵਿੱਚ ਜੋ ਕਾਰਵਾਈ ਹੁੰਦੀ ਹੈ ਦੋ ਗੁੱਟਾਂ ਦੀ, ਜਿਹਦੇ ਵਿੱਚ ਇਸੇ ਤਰੀਕੇ ਦੇ ਨਾਲ ਹਮਲਾ ਹੁੰਦਾ ਹੈ ਔਰ ਇੱਕ ਦੂਜੇ ਦੇ ਨਾਲ ਵੱਢ ਟੁੱਕ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਨਾਲ ਦੇ ਨਾਲ ਹੀ ਦੂਸਰੇ ਹੀ ਦਿਨ ਜਦੋਂ ਕਿ ਬੰਬ ਪਟਾਕੇ ਚਲਾਏ ਜਾਂਦੇ ਨੇ, ਉਹਦੇ ਨਾਲ ਨਾਲ ਹੀ ਇੱਕ ਹੋਰ ਨੌਜਵਾਨ ਜਿਹੜੇ ਦੋ ਮੋਟਰਸਾਈਕਲ ਤੇ ਜਾ ਰਹੇ ਹੁੰਦੇ ਨੇ, ਉਹਨਾਂ ਨੂੰ ਘੇਰ ਕੇ ਜਿੰਦੜ ਮੇਲੂ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ। ਆਖਰ RS ਪੁਰਾ, ਮੀਰਾ ਸਾਹਿਬ, ਸਤਵਾਰੀ ਤੋਂ ਇੱਧਰ ਵੱਲ ਹੋ ਕੀ ਰਿਹਾ ਹੈ? ਹੋ ਇਹ ਰਿਹਾ ਹੈ ਕਿ ਉਸੇ ਦੀ ਕੜੀ ਨੂੰ ਅਗਰ ਅਸੀਂ ਜੋੜੀਏ ਤਾਂ ਕਿਤੇ ਨਾ ਕਿਤੇ ਸ਼ੱਕ ਪੈਂਦਾ ਹੈ ਕਿ ਇਹ ਕੜੀ ਵੀ ਉਸੇ ਦੇ ਨਾਲ ਜੁੜਦੀ ਹੋਈ। ਗੱਡੀ ਦੇ ਉੱਤੇ ਵੀ ਤੁਸੀਂ ਦੇਖ ਰਹੇ ਹੋ ਕਾਫੀ ਸੱਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਮਗਰ ਇਹ ਕਿਹਦੇ ਵੱਲੋਂ ਲਾਈਆਂ ਗਈਆਂ, ਕਿਸ ਤਰ੍ਹਾਂ ਲਗਾਈਆਂ ਗਈਆਂ, ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈ। ਪੁਲਿਸ ਇਸ ਵੇਲੇ ਜਾਂਚ ਤੇ ਜੁਟੀ ਹੋਈ ਹੈ। ਮੀਰਾਂ ਸਾਹਿਬ ਪੁਲਿਸ ਇੱਥੇ ਪਹੁੰਚੀ ਹੋਈ ਹੈ। ਹੁਣ ਗੱਡੀ ਨੂੰ ਟੋ ਕਰਕੇ ਲੈ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਡੀ ਦਾ ਕਾਫੀ ਨੁਕਸਾਨ ਵੀ ਹੋਇਆ। ਹੁਣ ਇਹ ਆਪਸੀ ਲੜਾਈ ਦੇ ਵਿੱਚ ਹੋਇਆ ਹੈ ਜਾਂ ਗੱਡੀ ਕਿਤੇ ਵੱਜੀ ਹੈ ਜਾਂ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ, ਇਨਵੈਸਟੀਗੇਸ਼ਨ ਦਾ ਮੈਟਰ ਔਰ ਪੁਲਿਸ ਜਿਹੜੀ ਹੈ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਸ ਵੇਲੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਮੇਰੇ ਪਿੱਛੇ ਗੱਡੀ ਨੂੰ ਟੋ ਕਰਕੇ ਲੈ ਜਾਇਆ ਜਾ ਰਿਹਾ ਹੈ। ਇਹ ਉਹ ਗੱਡੀ ਹੈ ਜਿਹੜੀ ਕ੍ਰਾਈਮ ਦੇ ਵਿੱਚ ਯੂਜ਼ ਹੋਈ ਸੀ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਕੁਲਬੀਰ ਭਗਤ ਸਨ ਆਫ ਭੂਸ਼ਣ ਲੰਗੋਟੀਆਂ ਦਾ ਰਹਿਣ ਵਾਲਾ, ਜਿਹਨੂੰ ਬੀਤੀ ਰਾਤ ਕੁਝ ਲੋਕੀ ਜਿਹੜੇ ਆਏ ਸੀ, ਜਿਨ੍ਹਾਂ ਨੇ ਹਮਲਾ ਕੀਤਾ ਉਸ ਕੁਲਬੀਰ ਭਗਤ ਦੇ ਉੱਪਰ ਔਰ ਉਹਦਾ ਗੁੱਟ ਵੱਢ ਲਿਆ। ਔਰ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸਪਾਟ ਦੇ ਉੱਤੇ ਤੁਹਾਨੂੰ ਲੈ ਕੇ ਚੱਲਦੇ ਹਾਂ, ਬਿਲਕੁਲ ਉਸੇ ਸਪਾਟ ਦੇ ਉੱਪਰ ਜਿੱਥੇ ਇਹ ਸਾਰਾ ਕੁਝ ਮਾਮਲਾ ਹੋਇਆ। ਆਓ ਚੱਲਦੇ ਹਾਂ ਉਸ ਸਪਾਟ ਦੇ। ਇਸ ਵੇਲੇ ਆਓ ਤੁਹਾਨੂੰ ਉਸ ਕ੍ਰਾਈਮ ਸਪਾਟ ਤੇ ਲੈ ਚੱਲਦੇ ਹਾਂ ਜਿੱਥੇ ਕਿ ਪਹਿਲਾਂ ਸੜਕ ਦੇ ਉੱਤੇ ਜਿੱਥੇ ਤੁਹਾਨੂੰ ਅਸੀਂ ਗੱਡੀ ਦਿਖਾਈ, ਉਸ ਜਗ੍ਹਾ ਦੇ ਉੱਤੇ ਜਿਹੜਾ ਇਹ ਹਮਲਾ ਕੀਤਾ ਗਿਆ। ਉਸ ਹਮਲੇ ਤੋਂ ਬਾਅਦ ਜਿਸ ਨੌਜਵਾਨ ਦਾ ਗੁੱਟ ਵੱਢਿਆ ਗਿਆ, ਉਹ ਬੰਦਾ ਇਸੇ ਰਸਤੇ ਦੌੜਦਾ ਹੋਇਆ, ਇਹ ਇੱਥੋਂ ਖੇਤਾਂ ਦੇ ਵਿੱਚੋਂ ਦੌੜਦਾ ਹੋਇਆ ਬਿਲਕੁਲ ਉਸ ਸਪਾਟ ਤੇ ਪਹੁੰਚਿਆ ਜਿੱਥੇ ਉਸ ਦਾ ਗੁੱਟ ਲਾਹਿਆ ਗਿਆ। ਉਹ ਤੁਹਾਨੂੰ ਤਸਵੀਰਾਂ ਮੈਂ ਜ਼ਰੂਰ ਦਿਖਾਵਾਂਗਾ, ਥੋੜ੍ਹਾ ਦੂਰੋਂ ਦਿਖਾਵਾਂਗੇ ਕਿਉਂਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਖੂਨ ਜਿਹੜਾ ਹੈ ਤੁਹਾਨੂੰ ਨਾ ਦਿਖਾਈਏ। ਪਰ ਇਹ ਹੈ ਉਹ ਸਪਾਟ, ਮੈਂ ਇੱਥੇ ਖੜ੍ਹਾ ਹਾਂ। ਇਹ ਤੁਸੀਂ ਦੇਖ ਰਹੇ ਹੋ ਕਿ ਇਹ ਮੇਰੇ ਥੱਲੇ ਬਿਲਕੁਲ ਪੂਰਾ ਇਹ ਜਿਹੜਾ ਖੇਤ ਹੈ ਖੂਨ ਦਾ ਭਰਿਆ ਹੋਇਆ ਹੈ, ਜਿਹੜਾ ਅਸੀਂ ਦਿਖਾ ਨਹੀਂ ਸਕਦੇ। ਮਗਰ ਦੱਸਿਆ ਜਾ ਰਿਹਾ ਹੈ ਕਿ ਬਿਲਕੁਲ ਰੋਡ ਤੋਂ ਇੱਥੇ ਤੱਕ ਕਰੀਬ 40-50 ਮੀਟਰ ਦਾ ਜਿਹੜਾ ਇਲਾਕਾ, ਉੱਥੋਂ ਦੌੜ ਕੇ ਉਹ ਨੌਜਵਾਨ ਇੱਥੇ ਆਉਂਦਾ। ਇਸ ਤੋਂ ਬਾਅਦ ਉਹਨੂੰ ਸ਼ਾਇਦ ਇਹਨਾਂ ਹੀ ਖੇਤਾਂ ਦੇ ਵਿੱਚ ਦੌੜਾਇਆ ਜਾਂਦਾ ਹੈ ਔਰ ਉਹਦਾ ਜਿਹੜਾ ਗੁੱਟ ਹੈ ਉਹਨੂੰ ਵੱਢ ਕੇ ਤੇ ਉਹ ਲੈ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਇਸੇ ਜਗ੍ਹਾ ਦੇ ਉੱਤੇ ਇੱਕ ਕੜਾ ਵੀ ਪਿਆ ਹੋਇਆ ਸੀ। ਹੋ ਸਕਦਾ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਪੁਲਿਸ ਨੇ ਉਹ ਕੜਾ ਜਿਹੜਾ ਹੈ ਉਹ ਆਪਣੀ ਹਿਫਾਜ਼ਤ ਦੇ ਵਿੱਚ ਲੈ ਲਿਆ ਹੋਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਕ੍ਰਾਈਮ ਨਾ ਹੋਣ, ਇਹਨੂੰ ਰੋਕਣ ਦੇ ਲਈ ਪੁਲਿਸ ਜਿਹੜੀ ਹੈ ਆਪਣਾ ਪੂਰਾ ਜ਼ੋਰ ਤਾਂ ਲਗਾ ਰਹੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਜਿਹੜੇ ਕੁਝ ਗੈਂਗਸ ਕਹਿ ਸਕਦੇ ਹਾਂ, ਗੁੱਟ ਕਹਿ ਸਕਦੇ ਹਾਂ, ਇਹੋ ਜਿਹੇ ਲੋਕੀ ਜਿਹੜੇ ਨੇ ਇਹ ਫਿਰ ਆਪਣਾ ਫਨ ਜਿਹੜਾ ਆ ਉਹ ਚੁੱਕ ਰਹੇ ਨੇ। ਉਮੀਦ ਕਰਦੇ ਹਾਂ ਕਿ ਇਹ ਇਹਨਾਂ ਦੇ ਫਨ ਜਿਹੜੇ ਨੇ ਉਹ ਛੇਤੀ ਤੋਂ ਛੇਤੀ ਜਿਹੜਾ ਹੈ ਉਹ ਦੱਬੇ ਜਾਣਗੇ। ਆਓ ਹੁਣ ਤੁਹਾਨੂੰ ਦੱਸੀਏ ਕਿ ਹੋਰ ਕਿਹੜੇ-ਕਿਹੜੇ ਪਾਸੇ ਉਹਨੂੰ ਦੌੜਾ ਦੌੜਾ ਕੇ ਜਿਹੜਾ ਹੈ ਉਹ ਲੈ ਕੇ ਗਏ ਸੀ। ਇਹ ਹੈ ਉਹ ਸਪੌਟ ਜਿੱਥੇ ਇਸ ਗੱਡੀ ਦੇ ਨਾਲ ਜਿਹੜਾ ਹੈ ਗੱਡੀ ਦੇ ਵਿੱਚ ਆਏ ਹੋਏ ਜਿਹੜੇ ਨੌਜਵਾਨ ਨੇ ਉਹ ਕਿਸੇ ਨੂੰ ਘੇਰਦੇ ਨੇ ਔਰ ਇੱਥੇ ਵੱਢ ਟੁੱਕ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ ਔਰ ਇਸ ਨਾਲੇ ਦੇ ਉੱਤੋਂ ਟੱਪ ਕੇ ਉਹ ਬੰਦਾ ਜਿਹੜਾ ਹੈ ਇਸ ਪਾਸੇ ਆਉਂਦਾ ਹੈ ਔਰ ਇਸ ਇਲਾਕੇ ਤੋਂ ਫਿਰ ਉਹ ਆਪਣੀ ਜਾਨ ਬਚਾਉਣ ਦੇ ਲਈ ਇਸ ਪਾਸੇ ਵੱਲ ਨੂੰ ਨੱਠਦਾ ਹੈ। ਕਿਵੇਂ ਇਹ ਆਲਟੋ ਗੱਡੀ ਜਿਹੜੀ ਹੈ ਉਹ ਇੱਕ ਪਾਸੋਂ ਆਉਂਦੀ ਹੈ ਔਰ ਇਸੇ ਚੌਕ ਦੇ ਵਿੱਚ ਉਸ ਦੂਸਰੇ ਇੱਕ ਹੋਰ ਨੌਜਵਾਨ ਨੂੰ ਜਿਹੜਾ ਹੈ ਰੋਕਦੀ ਹੈ ਔਰ ਉਸ ਨੂੰ ਇੱਥੇ ਹੀ ਮਾਰਨਾ ਸ਼ੁਰੂ ਕਰ ਦਿੰਦੀ ਹੈ, ਯਾਨੀ ਕਿ ਵੱਢ ਟੁੱਕ ਜਿਹੜੀ ਹੈ ਉਹਦੇ ਨਾਲ ਹੋਣਾ ਸ਼ੁਰੂ ਹੋ ਜਾਂਦੀ ਹੈ। ਮੀਰਾਂ ਸਾਹਿਬ ਆਰਐਸਪੁਰਾ ਇਲਾਕੇ ਦੇ ਵਿੱਚ ਜਿਹੜੀਆਂ ਗੁੱਟਾਂ ਦੀਆਂ ਲੜਾਈਆਂ ਨੇ, ਇਸ ਨੂੰ ਪੁਲਿਸ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸ਼ਿਕੰਜਾ ਕੱਸ ਕੇ ਖਤਮ ਕਰਦੀ ਹੈ, ਕਿਉਂਕਿ ਇਸ ਵੇਲੇ ਤੱਕ ਇਸ ਵੇਲੇ ਤੱਕ ਜਿਤਨੇ ਵੀ ਮਾਮਲੇ ਹੋਏ ਨੇ, ਪੁਲਿਸ ਨੇ ਆਪਣੀ ਕਾਰਵਾਈ ਜਿਹੜੀ ਹੈ ਬਖੂਬੀ ਕੀਤੀ ਔਰ ਉਹਨਾਂ ਸਾਰਿਆਂ ਮਾਮਲਿਆਂ ਨੂੰ ਸੁਲਝਾਇਆ ਹੈ ਔਰ ਆਮ ਜਨਤਾ ਦੇ ਵਿੱਚ ਖੌਫ ਦੀ ਲਹਿਰ ਜ਼ਰੂਰ ਬਣੀ ਹੋਈ ਹੈ, ਕਿਉਂਕਿ ਕਣਕ ਦੇ ਵਿੱਚ ਕਦੇ-ਕਦੇ ਘੁਣ ਵੀ ਪਿਸੇ ਜਾ ਸਕਦੇ ਨੇ। ਤੋ ਉਮੀਦ ਕਰਦੇ ਹਾਂ ਕਿ ਪੁਲਿਸ ਆਪਣਾ ਸ਼ਿਕੰਜਾ ਕੱਸੇਗੀ ਔਰ ਇਸ ਸਾਰੀ ਮਾਮਲੇ ਦੇ ਉੱਤੇ ਕਾਰਵਾਈ ਕਰਦੇ ਹੋਏ ਪੂਰਾ ਕੰਮ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਦੇਗੀ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।